ਪਹੁੰਚ ਚੁੱਕੇ ਨੇ। ਸੋ ਲੋਕ ਸਭਾ ਹਲਕਾ ਕੈਂਡੀਡੇਟ ਵਿਜੇਇੰਦਰ ਸਿੰਗਲਾ ਸਾਹਿਬ, ਜਿਹੜੇ ਕਿ ਪਹਿਲਾਂ ਹੀ ਵਿਰਾਜਮਾਨ, ਵਿਜੇਇੰਦਰ ਸਿੰਗਲਾ ਸਾਹਿਬ ਨੂੰ ਵੱਡਾ ਹੁੰਗਾਰਾ ਦੇਣ ਦੇ ਲਈ ਅੱਜ ਸਪੈਸ਼ਲ ਹਲਕਾ ਚਮਕੌਰ ਸਾਹਿਬ ਦੇ ਵਿੱਚ ਸਾਰੇ ਪ੍ਰੋਗਰਾਮ ਜਿਹੜੇ ਕਰ ਰਹੇ ਨੇ। ਸੋ ਸਾਰੇ ਭਾਈ ਕੁਰਸੀਆਂ ਤੇ ਬਿਰਾਜਮਾਨ ਹੋ ਜਾਓ। ਸਾਰਿਆਂ ਨੂੰ ਬੇਨਤੀ ਹੈ ਕਿ ਕੁਰਸੀਆਂ ਤੇ ਭਾਈ ਬਿਰਾਜਮਾਨ ਹੋ ਜਾਓ। ਜਿਨ੍ਹਾਂ ਨੇ ਚਾਹ ਪੀ ਲਈ, ਹੁਣ ਚਾਹ ਦਾ ਕੰਮ ਬੰਦ ਕਰ ਦਿਓ ਤੇ ਭਾਈ ਕੁਰਸੀਆਂ ਤੇ ਬਿਰਾਜਮਾਨ ਹੋ ਜਾਓ ਸਾਰੇ। ਅੱਜ ਗੁਰਪ੍ਰਤਾਪ ਸਿੰਘ। ਹੁਣ ਸਭ ਤੋਂ ਪਹਿਲਾਂ ਸਾਡੇ ਲੋਕ ਸਭਾ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਉਹ ਸੰਬੋਧਨ ਕਰਨਗੇ। ਸੋ ਸਾਰਿਆਂ ਨੇ ਭਾਈ ਪਿਆਰ ਦੇ ਨਾਲ ਬੈਠ ਕੇ ਸੁਣਨਾ ਹੈ।
ਤੇ ਬੀਬੀ ਜੀ ਨੇ ਵੀ ਬਤੌਰ ਐਮਐਲਏ ਸੇਵਾ ਕੀਤੀ। ਸੋ ਅੱਜ ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ। ਧੰਨਵਾਦੀ ਹਾਂ, ਖਾਸ ਤੌਰ ਤੇ ਆਪਣੇ ਵੀਰ ਸਰਦਾਰ ਗੁਰਪ੍ਰਤਾਪ ਸਿੰਘ ਜੀ, ਜਿਨ੍ਹਾਂ ਨੇ ਬੜੇ ਉੱਦਮ ਕਰਕੇ ਤੁਹਾਨੂੰ ਸਾਡੇ ਨਾਲ ਮਿਲਾਇਆ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਸਿਰਫ ਤੁਹਾਡੇ ਨਾਲ ਮਿਲਣੇ ਦਾ ਪ੍ਰੋਗਰਾਮ ਹੈ ਸਾਡਾ। ਇਸ ਤੋਂ ਬਾਅਦ ਆਪਣੀ ਇਕੱਠ ਆਪਣਾ ਚਮਕੌਰ ਸਾਹਿਬ ਵੀ ਹੈ। ਆਪਾਂ ਸਾਰਿਆਂ ਨੇ ਚਮਕੌਰ ਸਾਹਿਬ ਜਾਣਾ। ਸਿੰਗਲਾ ਸਾਹਿਬ ਨੂੰ ਮੈਂ ਸਵਾਗਤ ਕਰਦਾ ਬਹੁਤ ਬਹੁਤ। ਬਹੁਤ ਹੀ ਹੋਣਹਾਰ ਨੌਜਵਾਨ ਉਦਮੀ ਹੈ, PWD ਦੇ ਮੰਤਰੀ ਰਹੇ ਹੈ, ਪਹਿਲਾਂ MP ਰਹਿ ਚੁੱਕੇ, ਇਹਨਾਂ ਕੋਲ ਐਕਸਪੀਰੀਅੰਸ ਹੈ। ਇਹ ਜਨਤਾ ਦੀ ਸੇਵਾ ਕਰਨਾ ਜਾਣਦੇ ਆ। ਜੇ ਇਹ ਸੰਗਰੂਰ ਦੇ ਵਿੱਚ PGI hospital ਵਰਗਾ ਹਸਪੀਟਲ ਲਿਆ ਸਕਦੇ, ਜੇ ਸੰਗਰੂਰ ਦੀ ਐਡੀ ਜ਼ਿਆਦਾ ਇਹ ਤਰੱਕੀ ਕਰਾ ਸਕਦੇ, ਤਾਂ ਸਾਨੂੰ ਇੱਕ ਬਹੁਤ ਹੀ ਯੋਗ ਔਰ ਵਧੀਆ ਲੀਡਰ ਮਿਲਿਆ, ਜਿਹੜਾ ਆਉਣ ਵਾਲੇ ਦਿਨਾਂ 'ਚ ਵੱਡੀ ਤਰੱਕੀ ਕਰਾਏਗਾ। ਔਰ ਸਭ ਤੋਂ ਬੜੀ ਗੱਲ ਹੈ ਕਿ ਰਾਹੁਲ ਗਾਂਧੀ ਜੀ ਦੇ ਬਹੁਤ ਹੀ ਨੇੜੇ ਹੈ, ਪੂਰੇ ਦੇਸ਼ ਦੀ ਕਾਂਗਰਸ ਦੇ ਸੈਕਟਰੀ ਹੈ ਔਰ ਇਹਨਾਂ ਨੇ ਮੰਤਰੀ ਬਣਨਾ ਜਦੋਂ ਇਹ ਸਰਕਾਰ ਬਣਨੀ ਹੈ। ਸੋ ਇਹਨਾਂ ਦਾ ਮੈਨੂੰ ਸਵਾਗਤ ਕਰ ਰਿਹਾ ਆਪਣੇ ਹਲਕੇ 'ਚ, ਮੇਰੇ ਭਰਾ ਹੈ, ਸਾਡੇ ਨਾਲ ਅਸੀਂ ਇਕੱਠੇ ਕੰਮ ਕਰਦੇ ਰਹੇ। ਬਹੁਤ ਹੀ ਵਧੀਆ ਲੀਡਰ ਸਾਨੂੰ ਮਿਲੇ ਹੈ, ਨੌਜਵਾਨ ਲੀਡਰ ਮਿਲੇ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਸਿੰਗਲਾ ਸਾਹਿਬ ਨੂੰ ਚਮਕੌਰ ਸਾਹਿਬ ਜਾ ਕੇ ਸੁਣਨਾ ਹੈ। ਆਪਾਂ ਲੇਟ ਹੈ, ਮੋਰਿੰਡੇ ਮੱਥਾ ਟੇਕ ਕੇ ਫਿਰ ਚਮਕੌਰ ਸਾਹਿਬ ਜਾਣਾ। ਤੁਸੀਂ ਕਿਰਪਾ ਕਰੋ, ਸਾਰੇ ਜਾਣੇ ਸਾਡੇ ਨਾਲ ਗੱਡੀਆਂ ਲਗਾ ਲਓ। ਮੈਂ ਫੇਰ ਗੁਰਪ੍ਰਤਾਪ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਮੁਹਿੰਮ ਨੂੰ ਸ਼ੁਰੂਆਤ ਕਰੀ ਹੈ ਤੇ ਅਸੀਂ ਅੱਗੇ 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 ਤੁਸੀਂ ਧਿਆਨ
ਪਹਿਲਾਂ ਤਾਂ ਮੈਂ ਬਾਈ ਜੀ ਦਾ ਧੰਨਵਾਦ ਕਰਦਾ ਕਿ ਜਿਹੜਾ ਆਪਣੀ ਚੋਣ ਛੱਡ ਕੇ ਆਪਣੇ ਇਸ ਛੋਟੇ ਭਰਾ ਦੀ ਚੋਣ ਨੂੰ ਹੁੰਗਾਰਾ ਦੇਣ ਵਾਸਤੇ ਤੇ ਤੁਹਾਨੂੰ ਸਭ ਨੂੰ ਬੇਨਤੀ ਕਰਨ ਵਾਸਤੇ ਆਏ ਆ। ਆਪਾਂ ਸਭ ਨੂੰ ਪਤਾ ਹੈ ਕਿ ਚੰਨੀ ਸਾਹਿਬ ਦੀ ਕਾਬਲੀਅਤ ਬਾਰੇ, ਚੰਨੀ ਸਾਹਿਬ ਦੀ ਜੋ ਸਾਡੇ ਸੂਬੇ ਵਾਸਤੇ ਜਾਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ 'ਚ ਜੋ ਨੇੜਤਾ ਹੈ, ਉਸ ਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ। ਔਰ ਮੈਂ ਇਹ ਵੀ ਸਮਝਦਾ ਕਿ ਜੇ ਰਾਜਨੀਤਿਕ ਸਮਝ ਦੀ ਗੱਲ ਹੋਵੇ, ਮੈਂ ਇਹਨਾਂ ਦੇ ਮੂਹਰੇ ਨਹੀਂ ਕਹਿਣਾ ਚਾਹੁੰਦਾ, ਪਰ ਜੇ ਕਿਸੇ ਬੰਦੇ ਨੂੰ ਜ਼ਮੀਨੀ ਪੱਧਰ ਦੇ ਉੱਪਰ ਰਾਜਨੀਤੀ ਦੀ ਸਮਝ ਹੈ ਨਾ, ਜਿਹੜਾ ਮਿਊਨਿਸਪਲ ਕਮੇਟੀ ਦੇ ਲੈਵਲ ਤੋਂ ਲੈ ਕੇ ਸੂਬੇ ਦੇ ਮੁੱਖ ਮੰਤਰੀ ਤੱਕ ਇਸ ਉਮਰ 'ਚ ਪਹੁੰਚ ਗਿਆ, ਉਹ ਇਨਸਾਨ ਕਿਹੜੀ ਪੱਧਰ ਤੱਕ ਪਹੁੰਚ ਸਕਦਾ ਹੈ, ਤੁਹਾਨੂੰ ਆਪਾਂ ਨੂੰ ਆਉਣ ਵਾਲਾ ਵਕਤ ਦੱਸੂਗਾ। ਤੋ ਇਸ ਕਰਕੇ ਮੈਂ
ਜ਼ੋਰਦਾਰ ਤਾੜੀ ਮਾਰ ਦਿਓ, ਜ਼ੋਰਦਾਰ।
ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਭਾਈ ਭਰਾ ਨੇ ਆ ਕੇ ਮੇਰੇ ਵਾਸਤੇ ਇੰਨਾ ਵੱਡਾ, ਮੇਰੇ ਬਾਰੇ ਇੰਨੀਆਂ ਗੱਲਾਂ ਕਹੀਆਂ ਤੇ ਮੈਨੂੰ ਆਸ਼ੀਰਵਾਦ ਦਿੱਤਾ ਹੈ। ਜਿਸ ਤਰੀਕੇ ਨਾਲ ਮੀਡੀਆ ਵਾਲੇ ਭਰਾਵਾਂ ਦਾ ਪਿਆਰ ਹੈ, ਆਪਾਂ ਨੂੰ ਉਹ ਵੀ ਦਿਖ ਰਿਹਾ ਹੈ ਕਿ ਕਿਸ ਤਰ੍ਹਾਂ ਇਹ ਚਾਹੁੰਦੇ ਸਿਰਫ ਚੰਨੀ ਸਾਹਿਬ ਦੇ ਨਾਲ ਇਹਨਾਂ ਦਾ ਸੰਬੰਧ ਤੇ ਉਹਨਾਂ ਦੀ ਕਵਰੇਜ ਚੰਗੇ ਤਰੀਕੇ ਨਾਲ ਹੋ ਜੇ। ਇਹਨਾਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਆਪਾਂ ਸਾਰੇ ਮਿਲ ਕੇ ਇਹ ਇਲਾਕਾ, ਕਿਉਂਕਿ ਚੰਨੀ ਸਾਹਿਬ ਦਾ ਹੱਥ ਮੇਰੇ ਸਿਰ ਤੇ ਹੋਊਗਾ, ਇੱਕ ਸਮਝਦਾਰ ਇਨਸਾਨ ਹੈ ਜਿਹਨੂੰ ਪੂਰੇ ਪੰਜਾਬ ਦੀ ਤਾਂ ਸਮਝ ਹੈ ਹੀ ਗਈ, ਪਰ ਇਸ ਇਲਾਕੇ ਦੀ ਕੀ ਤਰੱਕੀ ਦੇ ਨਾਲ ਜੁੜੇ ਹੋਏ ਮਸਲੇ ਹੈ, ਉਹਨਾਂ ਦੀ ਸਭ ਤੋਂ ਵੱਧ ਸਮਝ ਇਹਨਾਂ ਨੂੰ ਹੈ। ਕਿਉਂਕਿ ਮੈਂ ਦੇਖਿਆ ਜਦੋਂ ਮੈਂ ਪੀਡਬਲਯੂਡੀ ਮਿਨਿਸਟਰ ਸੀ, ਐਜੂਕੇਸ਼ਨ ਮੰਤਰੀ ਸੀਗਾ, ਇਹ ਮੈਨੂੰ ਡੇ ਟੂ ਡੇ ਹਰ ਕੰਮ ਵਾਸਤੇ ਦੱਸਦੇ ਰਹਿੰਦੇ ਸੀ ਕਿ ਸਿੰਗਲਾ ਸਾਹਿਬ, ਤੁਸੀਂ ਆਹ ਕਰਨਾ, ਤੁਸੀਂ ਆਹ ਕਰਨਾ, ਤੁਸੀਂ ਆਹ ਕਰਨਾ। ਔਰ ਜਿੰਨੇ ਆਪਣੇ ਇਸ ਇਲਾਕੇ ਦੇ ਵਿੱਚ ਕੰਮ ਸੀ ਜਿਹੜੇ ਇਹ ਮੇਰੇ ਕੋਲ ਲੈ ਕੇ ਆਏ, ਮੈਨੂੰ ਨਹੀਂ ਲੱਗਦਾ ਕਿ ਕੋਈ ਮਸਲਾ ਆਪਣੇ ਇਸ ਲੋਕ ਸਭਾ ਹਲਕੇ ਨਾਲ ਜਾਂ ਵਿਧਾਨ ਸਭਾ ਹਲਕੇ ਨਾਲ ਜੁੜਿਆ ਸੀ ਜਿਸ ਦੀ ਮੈਂ ਮਨਜ਼ੂਰੀ ਆਪਣੇ ਮਹਿਕਮੇ ਚੋਂ ਨਹੀਂ ਕੀਤੀ। ਤੋ ਇਸ ਕਰਕੇ ਇੱਕ ਵਿਜ਼ਨਰੀ ਬੰਦਾ ਹੈ ਤੇ ਮੈਂ ਤੇ ਚੰਨੀ ਸਾਹਿਬ ਅਗਰ ਇਕੱਠੇ ਮਿਲ ਕੇ ਅਸੀਂ ਸੇਵਾ ਕਰਾਂਗੇ ਤਾਂ ਪਰਮਾਤਮਾ ਤੋਂ ਡਰ ਕੇ ਕਹਿਣਾ, ਇਸ ਇਲਾਕੇ ਨੂੰ ਬਹੁਤ ਉੱਪਰ ਲੈ ਕੇ ਜਾਣ ਵਾਸਤੇ ਕੰਮ ਕਰ ਸਕਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਗੁਰੂ ਜੀ ਦਾ ਖਾਸ ਤੌਰ ਤੇ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇੰਨਾ ਉਰੇ ਆਪਣੇ ਪੈਲੇਸ 'ਚ ਬੁਲਾ ਕੇ ਇੰਨਾ ਪਿਆਰ ਦਿੱਤਾ ਹੈ ਔਰ ਸਪੈਸ਼ਲੀ ਮੇਰੇ ਵਾਸਤੇ ਔਰ ਇਹਨਾਂ ਦੇ
ਨੈਸ਼ਨਲ ਕਾਂਗਰਸ ਜਿੰਦਾਬਾਦ! ਨੈਸ਼ਨਲ ਕਾਂਗਰਸ ਜਿੰਦਾਬਾਦ!
ਔਰ ਸਪੈਸ਼ਲੀ ਜਿਹੜੇ ਇਹਨਾਂ ਦੇ ਪਰਿਵਾਰ ਦੀ ਕੰਟਰੀਬਿਊਸ਼ਨ ਹੈ, ਉਹ ਆਪਾਂ ਸਭ ਨੂੰ ਪਤਾ। ਮੇਰੇ ਬਜ਼ੁਰਗਾਂ ਦਾ ਵੀ ਇਹਨਾਂ ਦੇ ਬਜ਼ੁਰਗਾਂ ਦੇ ਨਾਲ, ਇਸ ਪਰਿਵਾਰ ਦੇ ਬੜਾ ਨੇੜਲਾ ਰਿਸ਼ਤਾ ਰਿਹਾ ਹੈ। ਮੈਂ ਇਸ ਕਰਕੇ ਇਹਨਾਂ ਦਾ ਵੀ ਖਾਸ ਤੌਰ ਤੇ ਇਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਰਾ ਪ੍ਰੋਗਰਾਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ! ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ! ਵਿਜੇਇੰਦਰ ਸਿੰਗਲਾ
ਜਿੰਦਾਬਾਦ! ਗੁਰੂ ਰੂਪ ਸਾਧ ਸੰਗਤ ਜੀ, ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਇੱਕ ਛੋਟੇ ਜਿਹੇ ਬੁਲਾਵੇ ਤੇ, ਚੰਨੀ ਸਾਹਿਬ, ਮੈਂ ਦੱਸਣਾ ਚਾਹੂੰਗਾ, ਅਸੀਂ ਕੱਲ੍ਹ ਦੁਪਹਿਰੇ ਤੋਂ ਫੋਨ ਕਰਨ ਲੱਗੇ ਹਾਂ ਤੇ 4 ਕੁ ਘੰਟੇ ਕਾਲਿੰਗ ਕੀਤੀ ਹੈ। ਉਹਦਾ ਇਹ ਪਿਆਰ ਹੈ, ਰਿਜ਼ਲਟ ਹੈ ਵੀ ਸਾਰੇ ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਪਰਿਵਾਰ ਦੇ ਹਮੇਸ਼ਾ ਸਿਰ ਮੱਥੇ ਹੈ। ਜਦੋਂ ਵੀ ਪਡਿਆਲਾ ਪਰਿਵਾਰ ਕਿਸੇ ਪੋਲੀਟੀਕਲ ਪਾਰਟੀ ਜਾਂ ਕੈਂਡੀਡੇਟ ਦੇ ਨਾਲ ਤੁਰਦਾ ਹੈ, ਤਾਂ ਇਹ ਮੰਨਿਆ ਜਾਂਦਾ ਹੈ ਵੀ ਉਸ ਕੈਂਡੀਡੇਟ ਦੀ ਜਿੱਤ ਯਕੀਨੀ ਹੋ ਜਾਂਦੀ ਹੈ। ਤੇ ਮੈਂ ਤੁਹਾਨੂੰ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਵੀ ਆਪਾਂ ਮੇਰੇ ਮਾਮਾ ਜੀ ਸਵਰਗੀ ਸਰਦਾਰ ਰਾਜਵੀਰ ਸਿੰਘ ਪਡਿਆਲਾ, ਉਹਨਾਂ ਦਾ ਬੇਟਾ ਅਰਮਾਨਵੀਰ ਮੇਰੇ ਨਾਲ ਖੜਾ ਹੈ ਤੇ ਆਪਾਂ ਉਹਨਾਂ ਦੀ ਸ਼ਖਸੀਅਤ ਨੂੰ ਮਾਣ ਬਖਸ਼ਦੇ ਹੋਏ ਇਸ ਵਾਰ ਵੀ ਸਿੰਗਲਾ ਸਾਹਿਬ ਨੂੰ ਭਾਰੀ ਜਿੱਤ ਦੇ ਨਾਲ ਜਿਤਾ ਕੇ ਇੱਥੋਂ ਭੇਜਣਾ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਸਰਦਾਰ ਸਿੰਘ ਪਡਿਆਲਾ ਜਿੰਦਾਬਾਦ। ਰਾਜਵੀਰ ਸਿੰਘ ਪਡਿਆਲਾ ਜਿੰਦਾਬਾਦ।
ਜੀ, ਤੁਸੀਂ ਜਿੰਨੇ ਬੈਠੇ ਸਾਰੇ ਕਈ ਕਈ ਹਜ਼ਾਰ ਵੋਟ ਨੂੰ ਹੱਥ ਲਾਉਣੇ ਵਾਲੇ, ਕਿਰਪਾ ਕਰਕੇ ਅੱਗੇ ਤੇ ਅੱਗੇ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਵੋਟਾਂ ਤੁਹਾਡੇ ਕੋਲੇ ਬਹੁਤ ਹੈ, ਜਿੰਨੇ ਬੈਠੇ ਨੇ ਸਾਰੇ ਚਿਹਰੇ ਵੋਟ ਦੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕੀ ਫਤਿਹ। ਆਪਾਂ ਚਮਕੌਰ ਸਾਹਿਬ ਜਾਣਾ ਜੀ।
ਯਾਰ, ਖੜਦਾ ਜਾਓ ਯਾਰ, ਯਾਰ, ਖੜਦਾ ਜਾਓ ਯਾਰ। ਚੰਨੀ ਸਾਹਿਬ, 2 ਮਿੰਟ ਦੇ ਦਿਓ, ਮਾਈਕ ਲਾ ਲਓ, ਮਾਈਕ ਲਾ ਲਓ। ਯਾਰ, 1 ਮਿੰਟ, ਜਗ੍ਹਾ ਤਾਂ
ਥੋੜੀ ਜਗ੍ਹਾ ਬਣਾਓ ਯਾਰ, ਇਸ ਤਰ੍ਹਾਂ ਨਹੀਂ।
ਪਿੱਛੇ ਆਵੋ। ਕਾਕਾ ਜੀ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
400 ਪਾਰ ਹੀ ਹੋਣਾ ਹੈ, ਲੇਕਿਨ 400 ਤੱਕ ਕਾਂਗਰਸ ਦੀਆਂ ਹੈ, 400 ਦੇ ਪਾਰ ਵਾਲੀਆਂ ਉਹਨਾਂ ਦੀਆਂ।
ਚੰਨੀ ਸਾਹਿਬ, ਇੱਕ ਸਾਬਕਾ ਮੰਤਰੀ ਸਾਹਿਬ ਸੀਗੇ, ਤੁਹਾਡੇ ਖਿਲਾਫ ਕਾਫੀ ਬੋਲਦੇ ਸੀਗੇ ਤੇ ਕੱਲ ਕਾਂਗਰਸ ਪਾਰਟੀ ਦੇ ਵਿੱਚ ਫੇਰ ਤੋਂ ਦੁਬਾਰਾ ਉਹਨਾਂ ਨੂੰ ਸ਼ਾਮਲ ਕਰ ਲਿੱਤਾ ਗਿਆ।
ਜਗਮੋਹਨ ਸਿੰਘ ਕੰਗ ਜੀ।
ਦੇਖੋ, ਕਾਂਗਰਸ ਤਾਂ ਸਮੁੰਦਰ ਹੈ। ਹਾਂਜੀ। ਇਹਦੇ ਵਿੱਚ ਕੋਈ ਵੀ ਆ ਸਕਦਾ, ਸਾਰਿਆਂ ਦਾ welcome ਹੈ। ਮੈਂ ਕਿਸੇ ਬਾਰੇ ਕੋਈ ਟਿੱਪਣੀ ਗਲਤ ਨਹੀਂ ਕਰਨੀ। ਤਾਂ ਠੀਕ ਹੈ, ਜੇ ਕਹਿੰਦਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਵੀ ਸ਼ੁਕਰ ਹੈ।
ਅਕਾਲੀ ਦਲ ਨੇ ਜਿਹੜਾ ਬੀਬੀ ਜਗੀਰ ਕੌਰ ਨਾਲ ਤੁਸੀਂ ਕੱਲ ਕਰ ਰਹੀ ਵੀਡੀਓ ਵਾਇਰਲ ਕੀਤੀ ਹੈ, ਉਹਦਾ ਇਤਰਾਜ਼ ਕੀਤਾ, ਕੀ ਕਹੋਗੇ?
ਮੈਂ ਕਹਿੰਦਾ ਵੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ, ਜਿਹੜਾ ਇੱਕ ਪਵਿੱਤਰ ਪਾਕ ਰਿਸ਼ਤਿਆਂ ਨੂੰ ਗਲਤ ਤਰ੍ਹਾਂ ਦੀ ਵੀਡੀਓ ਬਣਾ ਕੇ ਪਾਉਂਦੇ ਆ, ਉਹਨਾਂ ਪਰ ਕਾਰਵਾਈ ਹੋਣੀ ਚਾਹੀਦੀ ਹੈ। ਇਲੈਕਸ਼ਨ ਕਮਿਸ਼ਨ, ਜਿਹੜੀ ਵੂਮਨ ਇਲੈਕਸ਼ਨ ਕਮਿਸ਼ਨ ਹੈ, ਉਹਨੂੰ ਸੋਚ ਲੈਣਾ ਚਾਹੀਦਾ ਕਿ ਉਹ ਕਿਸੇ ਔਰਤ ਬਾਰੇ ਗੱਲ ਕਰ ਰਹੀ ਹੈ ਤੇ ਉਹਨੂੰ ਚਾਹੀਦਾ ਇਹ ਸੀ ਜਿਹਨੇ ਵੀਡੀਓ ਪਾਈ ਹੈ ਉਹਦੇ ਤੇ ਕਾਰਵਾਈ ਕਰਾਉਂਦੀ। ਇਹ ਰਾਜਨੀਤਿਕ ਗੱਲਾਂ ਵੂਮਨ ਕਮਿਸ਼ਨ ਦੀ ਚੇਅਰ ਪਰ ਬੈਠ ਕੇ ਨਹੀਂ ਹੋਣੀਆਂ ਚਾਹੀਦੀਆਂ। ਬਹੁਤ
ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ ਹੈ ਜੀ?
ਚੋਣ ਪ੍ਰਚਾਰ ਕਿਵੇਂ
ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਹੈ?
ਅੱਜ ਮੈਂ ਆਪਣੇ ਤੌਰ ਤੇ ਸਿੰਗਲਾ ਸਾਹਿਬ ਦੀ ਚੋਣ ਪ੍ਰਚਾਰ ਸ਼ੁਰੂ ਕਰ ਰਿਹਾ, ਸ਼ੁਰੂਆਤ ਕਰ ਰਿਹਾ। ਸਿੰਗਲਾ ਸਾਹਿਬ ਨੇ ਪਹਿਲਾਂ ਕਰਤੀ, ਲੇਕਿਨ ਮੈਂ ਅੱਜ ਸ਼ੁਰੂ ਕਰ ਰਿਹਾ। ਪੂਰਾ ਗੱਜ ਕੇ ਕਰਾਂਗੇ ਔਰ ਮੈਂ ਪੂਰਾ ਟਾਈਮ ਇੱਥੇ ਦਵਾਂਗਾ ਔਰ ਇਹ ਨਿਸ਼ਚਿਤ ਹੋਏਗਾ ਕਿ ਲੋਕਾਂ ਵੱਲੋਂ, ਲੋਕ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਆ ਤੇ ਇੱਥੇ ਬਹੁਤ ਵੱਡੀ ਗਿਣਤੀ ਜਿਤਾਉਣ।
ਜਲੰਧਰ ਦਾ ਹੁੰਗਾਰਾ ਕਿਵੇਂ ਹੈ?
ਲੋਕਾਂ ਦਾ ਕਿੰਨਾ ਪਿਆਰ?
ਜਲੰਧਰ ਬਹੁਤ ਵਧੀਆ ਤਰੀਕੇ ਦੇ ਨਾਲ, ਵੱਡੀ ਲੀਡ ਦੇ ਨਾਲ ਕਾਂਗਰਸ ਜਿੱਤੇਗੀ।
ਪੰਜਾਬ 'ਚ ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਜੀ 13 ਸੀਟਾਂ ਤੇ?
ਉਹ ਯਾਰ, ਕਿਹੜਾ ਮੁਕਾਬਲਾ ਰਹਿ ਗਿਆ ਇੱਥੇ?
ਸਿੰਗਲਾ ਸਾਹਿਬ, ਕੀ ਕਹੋਗੇ ਜਿਹੜੇ ਅੱਜ
ਸਿੰਗਲਾ ਸਾਹਿਬ, ਰੁਕ ਕੇ ਜਾਇਓ ਤੁਸੀਂ ਫਿਰ।
ਚੋਣ ਮੁਹਿੰਮ ਦੇ ਵਿੱਚ ਤਾਂ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਅਸੀਂ ਹਰ ਬੰਦੇ ਕੋਲ ਜਾ ਕੇ ਹੱਥ ਜੋੜ ਕੇ ਵੋਟ ਮੰਗਦੇ ਹਾਂ। ਤੇ ਜੇ ਜਿਸ ਤਰ੍ਹਾਂ ਚੰਨੀ ਸਾਹਿਬ ਨੇ ਕਿਹਾ ਕਿ ਜੇ ਆਪਣਾ ਬੰਦਾ ਕੋਈ ਪਹਿਲਾਂ ਪਾਰਟੀ ਛੱਡ ਕੇ ਗਿਆ ਸੀ ਤੇ ਉਹ ਵਾਪਸ ਆ ਜਾਂਦਾ ਹੈ, ਤਾਂ ਉਹਨਾਂ ਨਾਲ ਹਮੇਸ਼ਾ ਪਾਰਟੀ ਨੂੰ ਮਜ਼ਬੂਤੀ ਮਿਲਦੀ ਹੈ।
ਅੱਛਾ, ਹਲਕਾ ਖਰੜ ਦੇ ਪੰਜ ਪਿੰਡਾਂ ਨੇ ਬਾਈਕਾਟ ਕੀਤਾ ਜੀ ਚੋਣਾਂ ਦਾ, ਕਿਸੇ ਪਾਰਟੀ ਨੂੰ ਵੀ ਅਸੀਂ ਵੜਨ ਨਹੀਂ ਦੇਣਾ। ਸਾਡੇ ਕੰਢੀ ਏਰੀਏ ਦੇ ਇੱਕ ਤਾਂ ਕੰਮ ਨਹੀਂ ਹੋਏ, ਦੂਜੇ ਪਾਸੇ ਜ਼ਮੀਨਾਂ, ਮੁਸ਼ਤਰਕਾ ਜ਼ਮੀਨਾਂ ਨੂੰ ਸ਼ਾਮਲਾਤ ਬਣਾਇਆ ਜਾ ਰਿਹਾ।
ਜਿਹੜੇ ਉਹ ਪੰਜ ਪਿੰਡ ਹੈ, ਮੈਂ ਉਹਨਾਂ ਦੇ ਮਸਲਿਆਂ ਨੂੰ ਸਮਝਦਾ ਕਿ ਉਹਨਾਂ ਨੇ ਬਾਈਕਾਟ ਕੀਤਾ। ਮੈਨੂੰ ਨੈਚੁਰਲੀ ਪਤਾ ਨਹੀਂ ਇਸ ਗੱਲ ਦਾ ਵੀ ਉਹਨਾਂ ਨਾਲ ਵਿਚਾਰੇ ਪਹਿਲੇ ਵਕਤ ਦੇ ਵਿੱਚ ਕੌਣ ਬੰਦਾ ਕਿਵੇਂ ਗੱਲ ਕਰਦਾ ਰਿਹਾ।
ਪਹਿਲਾਂ ਲੋਕ ਨਿਰਮਾਣ ਮੰਤਰੀ ਤੁਸੀਂ ਰਹੇ ਹੋ ਕਿ ਪੁਲ ਨਹੀਂ ਉੱਥੇ ਲੱਗੇ, ਬਹੁਤ ਉਹਨਾਂ ਦਾ ਇਤਰਾਜ਼ ਹੈ।
ਬਗੈਂਡੀ ਵਗੈਰਾ, ਬਗੈਂਡੀ।
ਇਸ ਤਰ੍ਹਾਂ ਕਿ ਕੋਈ ਵੀ ਸਰਕਾਰ ਜਾਂ ਕੋਈ ਵੀ ਮੰਤਰੀ ਪੂਰੇ ਪੰਜਾਬ ਦੇ ਸਾਰੇ ਪੁਲ ਤਾਂ ਬਣਾ ਨਹੀਂ ਸਕਦਾ, ਪਰ ਮੇਰੇ ਕੋਲ ਜਿੰਨੇ ਵੀ ਪੁਲਾਂ ਦੀ ਤਜਵੀਜ਼ ਬਣ ਸਕਦੀ ਸੀ, ਮੈਂ ਵੱਧ ਤੋਂ ਵੱਧ ਉਹ ਪੁਲ ਆਪਣੇ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਵੀ ਬਣਾਏ ਤੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ 'ਚ ਵੀ ਬਣਾਏ, ਲੋਕ ਸਭਾ ਹਲਕਾ ਜਲੰਧਰ 'ਚ ਵੀ ਬਣਾਏ, ਅੰਮ੍ਰਿਤਸਰ 'ਚ ਵੀ ਬਣਾਏ। ਮੈਂ ਤਾਂ ਜਿੰਨਾ ਪੰਜਾਬ ਦਾ ਬਜਟ ਸੀਗਾ, ਉਹਨੂੰ ਸਟੈਗਰ ਤਰੀਕੇ ਨਾਲ ਵੰਡ ਕੇ ਜਿੱਥੇ ਕਰ ਸਕਦਾ।
ਕਿਵੇਂ ਰਿਸਪੌਂਸ ਹੈ ਸਿੱਧੂ ਮੂਸੇਵਾਲਾ?
ਖਿਜ਼ਰਾਬਾਦ ਦੇ ਵਿੱਚ ਸਕੂਲ ਹੈ, ਤੁਸੀਂ ਇਹ ਐਜੂਕੇਸ਼ਨ ਮਿਨਿਸਟਰ ਰਹੇ ਹੋ, ਉੱਥੇ 8-10 ਸਾਲ ਹੋ ਗਏ, ਅਕਾਲੀ ਸਰਕਾਰ ਦੇ ਸਮੇਂ ਦਾ ਬਣਿਆ ਹੋਇਆ, ਪਰ ਤੁਸੀਂ ਵੀ ਕਾਂਗਰਸ ਸਰਕਾਰ ਦੇ ਵਿੱਚ ਰਹੇ ਹੋ ਮੰਤਰੀ, ਉੱਥੇ ਹਾਲੇ ਤੱਕ ਟੀਚਰ ਨਹੀਂ ਪਹੁੰਚਿਆ ਜੀ। ਹੁਣ ਆਮ ਆਦਮੀ ਪਾਰਟੀ 2 ਸਾਲ ਹੋ ਗਏ।
ਉਹਦੇ 'ਚ ਕੋਈ ਚੈਲੰਜ ਹੋਣਾ ਨਹੀਂ, ਅਦਰਵਾਈਜ਼ ਵਿਦਆਊਟ ਟੀਚਰ ਸਕੂਲ ਵਾਲੀ ਤਾਂ ਕੋਈ ਗੱਲ ਨਹੀਂ ਹੋਣੀ ਚਾਹੀਦੀ। ਜਿਹੜੇ ਸਕੂਲ ਦੇ ਵਿੱਚ ਜਿੱਥੇ ਕੋਈ ਬੱਚਿਆਂ ਦੀ ਐਨਰੋਲਮੈਂਟ ਹੈਗੀ ਹੈ, ਉੱਥੇ ਟੀਚਰਾਂ ਦੀ ਨਿਯੁਕਤੀ ਤਾਂ ਹੋਈ ਹੋਈ ਸੀ, ਪਰ ਜਿਹੜੀ ਖਿਜਰਾਬਾਦ ਦੀ ਖਾਸ ਤੌਰ ਤੇ ਗੱਲ ਹੈ, ਤੁਸੀਂ ਕਹਿੰਦੇ ਹੋ ਹੁਣ ਪਿਛਲੇ 2 ਸਾਲ ਤੋਂ ਵੀ ਟੀਚਰ ਨਹੀਂ ਹੈ, ਉਹਨੂੰ ਇੱਕ ਵਾਰ ਦੇਖਣ ਦੀ ਗੱਲ ਹੈ।
ਪੰਜ ਪਿੰਡਾਂ ਦੇ ਵਿੱਚ ਜਾਓਗੇ ਤੁਸੀਂ ਜਿੱਥੇ ਬਾਈਕਾਟ ਕੀਤਾ ਹੋਇਆ, ਗੱਲ ਨਾਲ ਜਾਓਗੇ?
ਪਹਿਲਾਂ ਮੈਂ ਪਤਾ ਕਰੂੰਗਾ।
ਠੀਕ ਹੈ।
ਕਿਵੇਂ ਰਿਸਪੌਂਸ ਹੈ ਕੱਲ ਜੀ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ?
ਬਾਅਦ ਚ ਕਰੋ, ਬਾਅਦ, ਬਾਅਦ, ਬਾਅਦ ਹੋ ਗਿਆ, ਬਾਅਦ ਚ।
ਮੈਂ ਪਹਿਲਾਂ ਵੀ ਦੇਖੋ ਮਾਈਕ ਤੋਂ ਸੰਬੋਧਨ ਕਰਦੇ ਕਿਹਾ, ਮੈਨੂੰ ਆਪਦੇ ਇਸ ਪਰਿਵਾਰ ਤੇ ਐਡਾ ਕੁ ਵੱਡਾ ਮਾਣ ਹੈ, ਜਿਹੜਾ ਅੱਜ ਇਹ ਲੋਕ ਪਹੁੰਚੇ ਨੇ। ਮੇਰਾ ਪਰਿਵਾਰ ਹੈ, ਸਾਡਾ ਪਰਿਵਾਰ ਹੈ, ਅਰਮਾਨ ਵੀਰ ਖੜਾ ਹੈ, ਸਾਡਾ ਸਵਰਗੀ ਸਰਦਾਰ ਰਾਜਵੀਰ ਸਿੰਘ ਦਾ ਬੇਟਾ। ਜਿੱਧਰ ਨੂੰ ਮਾਮਾ ਜੀ ਅੱਗੇ ਤੁਰਦੇ ਸੀ ਇਸ ਪਰਿਵਾਰ ਦੇ ਹੌਸਲੇ ਦੇ ਨਾਲ, ਜਿੱਤ ਕੇ ਹੀ ਮੁੜੇ ਨੇ। ਤੇ ਐਤਕੀ ਵੀ ਸਿੰਗਲਾ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਿਆ।
ਕਾਂਗਰਸ ਮਜ਼ਬੂਤ
ਲੋਕਾਂ ਦਾ, ਲੋਕ ਸਗੋਂ ਇੱਥੋਂ ਤੱਕ ਕਹਿੰਦੇ ਨੇ ਵੀ ਬਦਲਾਵ ਦੇ ਚੱਕਰ 'ਚ ਅਸੀਂ ਗਲਤੀ ਕਰ ਲਈ ਸੀ ਤੇ ਉਸ ਗਲਤੀ ਨੂੰ ਸੁਧਾਰ ਲਿਆ।
ਤੁਹਾਨੂੰ ਵੀ ਬਹੁਤ
ਮੈਂ ਬਹੁਤ ਧੰਨਵਾਦੀ ਹਾਂ ਸਭ ਤੋਂ ਪਹਿਲਾਂ ਕਾਂਗਰਸ ਹਾਈ ਕਮਾਂਡ ਦਾ, ਸਰਦਾਰ ਚਰਨਜੀਤ ਸਿੰਘ ਚੰਨੀ, ਫਾਰਮਰ CM Punjab, ਤੇ ਸੁਖਪਾਲ ਖਹਿਰਾ ਜੀ ਦਾ, ਜਿਨ੍ਹਾਂ ਨੇ ਮੈਨੂੰ ਪੰਜਾਬ ਕਿਸਾਨ ਕਾਂਗਰਸ ਦਾ ਪੰਜਾਬ ਦਾ ਜਨਰਲ ਸਕੱਤਰ ਲਾਇਆ। ਮੈਂ ਬਹੁਤ ਧੰਨਵਾਦ।
ਦੂਸਰੇ ਲੀਡਰ ਵੀ ਕਿਤੇ ਨਾ ਕਿਤੇ ਬੰਦ।
ਦੇਖੋ, ਜਿੰਨਾ ਵੀ ਪਾਰਟੀ ਸਟਰੋਂਗ ਹੋਣੀ ਚਾਹੀਦੀ ਹੈ। ਜੇ ਮੇਰੇ ਤੋਂ ਪਹਿਲਾਂ ਚੰਨੀ ਸਾਹਿਬ ਨੇ ਕਿਹਾ ਵੀ ਪਾਰਟੀ ਸਮੁੰਦਰ ਹੈ, ਬਹੁਤ ਲੋਕ ਰੁੱਸਦੇ ਨੇ, ਘਰ ਵਾਪਸੀ ਕਰਦੇ ਨੇ। ਸਾਡਾ ਟੀਚਾ ਜਿਹੜਾ ਗੋਲ ਹੈ, ਉਹ ਸਿੰਗਲਾ ਸਾਹਿਬ ਦੀ ਜਿੱਤ ਹੈ। ਜੇ ਕੋਈ ਵੀ ਬੰਦਾ ਉਹਦੇ ਵਿੱਚ ਤਿਲ ਫੁੱਲ ਆਪਦਾ ਪਾ ਸਕਦਾ ਹੈ, ਤਾਂ ਸਾਨੂੰ ਕੋਈ
ਠੀਕ ਹੈ, ਬਿਲਕੁਲ ਤੁਸੀਂ ਦੇਖੋ
ਪਟਿਆਲਾ ਭਰਗੂ ਮਾਜਰਾ, ਜਿਹਦੇ ਨਾਲ ਵੀ ਪਟਿਆਲਾ ਪਰਿਵਾਰ ਖੜਿਆ, ਉਹ ਜਿੱਤੇ ਹੀ ਹੈ। ਤੇ ਹੁਣ ਕੀ ਲੱਗਦਾ ਤੁਹਾਨੂੰ?
ਦੇਖੋ, ਇਹ ਸਾਰਾ ਹੀ ਪਰਿਵਾਰ ਹੈ। ਮੈਂ ਪਹਿਲਾਂ ਹੀ ਸੰਬੋਧਨ ਕਰਦਿਆਂ ਨੇ ਕਿਹਾ ਵੀ ਇਹ ਪਰਿਵਾਰ ਹੈ ਤੇ ਸਾਨੂੰ ਪਰਮਾਤਮਾ ਵੱਲੋਂ ਇੰਨੀ ਕੁ ਬਖਸ਼ਿਸ਼ ਹੋਈ ਹੈ ਵੀ ਇਹ ਪਰਿਵਾਰ ਸਾਡੀ ਬੇਨਤੀ ਕਬੂਲ ਕਰ ਲੈਂਦਾ ਹੈ। ਅਸੀਂ ਸੁੱਖਾਂ ਦੁੱਖਾਂ ਦੇ ਭਾਈਵਾਲ ਹਾਂ ਇੱਕ ਦੂਜੇ ਦੇ ਨਾਲ। ਤੇ ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਇਹ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਸਿੰਗਲਾ ਸਾਹਿਬ ਨੂੰ ਜਿਤਾ ਕੇ ਭੇਜੀਏ।
ਠੀਕ ਹੈ, ਬਿਲਕੁਲ ਤੁਸੀਂ ਦੇਖੋ।
ਹਾਂਜੀ, ਆਣਾ। ਆਉਣਾ ਪਿੱਛੇ ਹੀ ਮੈਂ ਤਾਂ।